ਹਾਂਜੀ, ਇਹ ਸਰਕਾਰ ਨੇ ਬਹੁਤ ਸਾਥ ਦਿੱਤਾ ਜੀ। 45 ਸਾਲ ਹੋ ਗਏ ਇਹਦੇ ਸਕੂਲ ਆ ਬਣੇ, ਜੰਜ ਘਰ ਬਣੇ ਨੂੰ। ਅਜੇ ਤੱਕ ਕਿਸੇ ਨੇ ਨਹੀਂ ਸੁਣਿਆ। ਇੱਥੇ ਲੋਕੀ ਡੰਗਰ ਬੰਨ੍ਹਦੇ, ਰੂੜੀਆਂ ਲਾਉਂਦੇ ਸੀ, ਹੁਣ ਰੂੜੀਆਂ ਵੀ ਚੁਕਾਈਆਂ ਨੇ ਤੇ ਚਾਰ ਦੀਵਾਰੀ ਵੀ ਹੋਣ ਡਈ ਆ, ਗੇਟ ਵੀ ਲੱਗ ਜਾਣਾ, ਸਭ ਕੁਝ ਹੋ ਜਾਣਾ। ਤੇ ਸਿਰਫ ਸਾਡਾ ਨਾਲੀ ਗਲੀਆਂ ਦਾ ਕੰਮ ਹੈ, ਇਹ ਵੀ ਥੋੜ੍ਹਾ ਜਿਹਾ ਹੋ ਜੇ ਤੇ ਮਿਹਰਬਾਨੀ ਉਹਨਾਂ ਦੀ। ਹਾਂਜੀ, ਬਹੁਤ ਵਧੀਆ ਕੰਮ ਚੱਲਣ ਡਿਆ, ਮੁੰਡਾ ਕਰਾਉਣ ਡਿਆ ਕੰਮ।
ਇਹ ਮਹੱਲੇ ਦਾ ਹੁਣ ਬਹੁਤ ਵਧੀਆ ਕੰਮ ਹੋ ਰਿਹਾ। 40, 35, 40 ਸਾਲ ਤੋਂ ਕੋਈ ਕੰਮ ਨਹੀਂ ਹੋਇਆ ਇੱਥੇ। ਬਹੁਤ ਖਰਾਬ ਸੀ ਕੰਮ, ਕੂੜਾ ਲਾਉਂਦੇ ਸੀ ਲੋਕ, ਬਹੁਤ ਜ਼ਿਆਦਾ ਖਰਾਬ ਕੰਮ ਸੀ, ਡੰਗਰ ਵੱਛਾ ਬੰਨ੍ਹਦੇ ਸੀ। ਪਰ ਇਹ ਸਰਕਾਰ ਆਈ ਤੇ ਇਹਨੇ ਬਹੁਤ ਵਧੀਆ ਕੀਤਾ। ਮੁੰਡਾ ਸਾਡਾ ਆਪਣਾ ਇਹ, ਇਹਨੇ ਬਹੁਤ ਵਧੀਆ ਕੰਮ ਆਪਣਾ ਮੁੱਦਾ ਚੁੱਕਿਆ ਵਾ ਇਹ ਕੰਮ ਕਰਾਉਣ ਦਾ।
ਕਿਹੜਾ ਮੁੰਡਾ ਤੁਹਾਡੇ?
ਆ ਮੇਜਰ ਸਿੰਘ।
ਮੇਜਰ ਸਿੰਘ, ਆਹ ਵਾਲਾ ਵੀਰ?
ਹਾਂਜੀ, ਹਾਂਜੀ, ਵੀ ਬਹੁਤ ਵਧੀਆ ਕੰਮ ਕਰਾ ਰਿਹਾ ਜਵਾਨ ਤੇ ਬਹੁਤ ਵਧੀਆ ਕੰਮ ਹੋ ਰਿਹਾ। ਗਾੜੀ ਆ ਨਲੀਆਂ ਗਾਲੀਆਂ ਵੀ ਹੋ ਗਿਆ ਕੰਮ ਇਹ, ਤੇ ਇਹ ਆ ਬਾਪੀ ਆ ਨਲੀਆਂ ਆਪਣੇ ਗਾਲੀਆਂ ਵੀ ਗਲੀਆਂ ਨੇ ਤੇ ਇਹਨਾਂ ਦਾ ਵੀ ਕੰਮ ਹੋ ਜੇ ਤੇ ਬਹੁਤ ਵਧੀਆ ਗੱਲ ਹੈ ਗਾੜੀ।
ਗਲੀਆਂ ਦਾ ਪਤਾ ਜੀ ਨਰਕ ਪਿਆ ਵਾ, ਪਿਆ ਪਿਆ।
ਤੇ ਬਹੁਤ ਵਧੀਆ ਮੁੰਡਾ ਵਾ ਇਹ।
ਕੁਝ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਭਾਜੀ। ਮੈਂ ਧੰਨਵਾਦ ਕਰਦਾ ਵਾਂ ਆਮ ਆਦਮੀ ਪਾਰਟੀ ਸਰਕਾਰ ਦਾ, ਸਾਡੇ ਗੁਰਦੀਪ ਸਿੰਘ ਰੰਧਾਵਾ ਜੀ ਦਾ, ਹਲਕਾ ਇੰਚਾਰਜ ਦਾ, ਕਿ ਜਿਨ੍ਹਾਂ ਨੇ ਸਾਨੂੰ ਇੰਨਾ ਮੌਕਾ ਦਿੱਤਾ ਤੇ ਆ 30, 40 ਸਾਲ ਤੋਂ ਜਿਹੜੇ ਕੰਮ ਰੁਕੇ ਪਏ ਸੀ, ਲੋਕਾਂ ਦੇ ਡੰਗਰ ਬੱਝਦੇ ਸੀਗੇ, ਰੂੜੀਆਂ ਲੱਗੀਆਂ ਸੀ, ਇਹਨਾਂ ਨਾਲ ਵਾਅਦਾ ਕਰਕੇ ਗਏ ਸੀ ਜਦੋਂ ਪਹਿਲੀ ਵਾਰੀ ਪਿੰਡ ਆਏ ਸੀ ਕਿ ਤੁਹਾਡੇ ਸਾਰੇ ਕੰਮ ਹੋਣਗੇ, ਤੇ ਸਾਨੂੰ ਪੂਰੀ ਜਾਣੀ ਕਿ ਅਧਿਕਾਰ ਦੇ ਕੇ ਸਾਡੇ ਕੋਲ ਕੰਮ ਜਿਹੜਾ ਵੀ ਅਸੀਂ ਜਾ ਕੇ ਕਹਿੰਦੇ ਆ, ਉਹ ਖੁੱਲ੍ਹ ਕੇ ਕਰਾਉਂਦੇ ਆ, ਕੋਈ ਰੋਕ ਟੋਕ ਨਹੀਂ। ਕਣਕ ਵੰਡੀ ਦੀ ਆ, ਪਹਿਲਾਂ ਡੁਪਲੀਕੇਟ ਪਰਚੀਆਂ ਤੇ ਹੀ, ਜਿਉਂ ਸਾਡੀ ਸਰਕਾਰ ਆਈ ਆ, ਉਦੋਂ ਦੀ ਰੀਜਨਲ ਪਰਚੀ ਤੇ ਕਣਕ ਮਿਲਦੀ ਆ, ਕਿਸੇ ਨੂੰ ਕੋਈ ਕਿਲੋ ਘੱਟ ਨਹੀਂ ਮਿਲਦੀ। ਤੇ ਹਜੇ ਤੱਕ ਜਿੰਨਾ ਵੀ ਜਾਣੀ ਕਿ ਕੰਮ ਆ, ਸਾਰਾ ਗੁਰਦੀਪ ਸਿੰਘ ਰੰਧਾਵਾ ਦੇ ਕਹਿਣ ਹੇਠ, ਤੇ ਬਹੁਤ ਬਹੁਤ ਧੰਨਵਾਦ ਕਰਦਾ ਰੰਧਾਵਾ ਸਾਹਿਬ ਜੀ ਦਾ। 10 ਸਾਲ ਦੇ ਕਾਂਗਰਸ ਦੇ ਲੰਘ ਗਏ ਤੇ 10 ਹੀ ਅਕਾਲੀਆਂ ਲੰਘ ਗਏ, ਕਿਸੇ ਨੇ ਮਹੱਲੇ 'ਚੋਂ ਵੋਟਾਂ ਬਹੁਤ ਆ।
ਸਾਡੇ ਮਹੱਲੇ ਨਹੀਂ ਕੰਮ ਹੋਇਆ ਕੋਈ
ਇੱਥੇ 250 ਵੋਟ ਇਹ ਮਹੱਲੇ ਦੀ ਆ, ਜਿਹੜੀ ਸਾਰੀਆਂ ਸਰਕਾਰਾਂ ਲੈਂਦੀਆਂ ਰਹੀਆਂ ਲਾਰੇ ਬੁੱਤੇ ਲਾ ਕੇ। ਇੱਥੇ ਛੱਪੜਾਂ ਵਿੱਚ ਰੂੜੀਆਂ ਲਵਾਤੀਆਂ, ਜੰਜ ਘਰ ਜਿੱਥੇ ਲੋਕਾਂ ਨੇ ਵਧੀਆ ਤਰੀਕੇ ਨਾਲ ਕੋਈ ਪ੍ਰੋਗਰਾਮ ਕਰਨਾ, ਉੱਥੇ ਵੀ ਰੂੜੀਆਂ ਲਵਾਤੀਆਂ। ਯਾਨੀ ਕਿ ਇੰਨਾ ਕੁ ਮਾੜਾ ਹਾਲ, ਇਹਨਾਂ ਨੂੰ ਵਰਤਣ ਯੋਗ ਰਹਿਣ ਹੀ ਨਹੀਂ ਦਿੱਤਾ ਕਿ ਇੱਥੇ ਰੂੜੀਆਂ ਤਾਂ ਲਵਾਤੀਆਂ ਕਿ ਕਹਿਣ ਨਾ ਸਾਡਾ ਕੁਝ ਕਰ ਦਿਓ।
ਜਿੱਥੇ ਰੂੜੀਆਂ ਲੱਗ ਗਏ, ਉਹ ਛੱਪੜ ਬਣਾ ਤਾ, ਉਧਰ ਨੂੰ ਪਾਣੀ ਕੱਢਤਾ।
ਜਿੱਥੇ ਰੂੜੀਆਂ ਹੈਗੀਆਂ, ਉੱਥੇ ਛੱਪੜ ਬਣਾ ਦਿੱਤਾ। ਬਾਕੀ ਲੰਬੜਦਾਰ ਹੋਣਾਂ ਨੂੰ ਪਤਾ ਵਾ, ਜਾਣੀ ਕਿ ਇੰਨਾ ਕੁ ਜ਼ਿਆਦਾ ਮਾੜਾ ਹਾਲ ਕੀਤਾ ਵਾ ਕਿ ਛੱਪੜ 'ਚ ਵੀ ਸਾਡੇ ਰੂੜੀਆਂ, ਬਾਕੀ ਵੀ ਛੱਪੜ ਪਿੰਡ 'ਚ ਤਿੰਨ ਚਾਰ ਹੈਗੇ ਆ, ਕਿਤੇ ਕੋਈ ਰੂੜੀ ਨਹੀਂ ਲੱਗੀ। ਸਾਡੇ ਛੱਪੜ 'ਚ ਵੀ ਰੂੜੀਆਂ, ਸਾਡਾ ਜੰਜ ਘਰ ਸੀਗਾ ਜਿੱਥੇ ਅਸੀਂ ਕਿਤੇ ਖੁਸ਼ੀ ਗਮੀ ਦੇ ਟਾਈਮ ਤੇ ਬਹਿਣਾ ਖਲੋਣਾ ਸੀਗਾ, ਉੱਥੇ ਵੀ ਇਹੋ ਕੁਝ ਕਰਤਾ। ਅੰਦਰ ਰੂੜੀ ਲੱਗੀ ਸੀ, ਬਿਲਡਿੰਗ ਬਣਾ ਕੇ ਬਿਲਡਿੰਗ ਦੇ ਅੰਦਰਲੇ ਬੰਨੇ ਰੂੜੀ ਲੱਗੀ, ਵਿੱਚ ਕੁਝ ਡੰਗਰ ਡੁੰਗਰ ਚਲੋ ਬੱਝੇ। ਕਿਸੇ ਨੂੰ ਜਦੋਂ ਕਿਹਾ ਹੀ ਨਹੀਂ, ਇਹ ਸਰਪੰਚ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਇਹ ਚੀਜ਼ ਨੂੰ ਜਿਹੜਾ ਪੂਰਾ ਪਿੰਡ ਦੀ ਜ਼ਿੰਮੇਵਾਰੀ ਚੁੱਕਦਾ ਵਾ, ਉਹਨੂੰ ਕਰਨਾ ਚਾਹੀਦਾ।